ਹਾਂਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਸਭ ਤੋਂ ਸੌਖਾ ਤੇ ਸਭ ਤੋਂ ਵਧੀਆ ਤਰੀਕਾ ਦਸਤਾਰ ਦੇ ਥੱਲੇ ਬੇਸ ਤਿਆਰ ਕਰਨ ਦਾ। ਜਿਹੜਾ ਆਪਣਾ ਬੇਸ ਹੁੰਦਾ, ਉਹਦੇ ਸਿਰ ਤੇ ਹੀ ਦਸਤਾਰ ਹੁੰਦੀ ਹੈ। ਕੀ ਕਰਨਾ ਗਾ, ਜਿਹੜਾ ਆਪਣਾ 2 ਮੀਟਰ ਦਾ, 2.5 ਮੀਟਰ ਦਾ ਸਰੋਪਾ ਹੁੰਦਾ, ਉਹਨੂੰ ਪ੍ਰੋਪਰ ਇਸ ਤਰੀਕੇ ਨਾਲ ਲੈ ਕੇ ਉਹਨੂੰ ਐਂ ਫੋਲਡ ਕਰ ਲੈਣਾ। ਫੋਲਡ ਕਰਕੇ ਸਿਰ ਢੱਕ ਕੇ ਇਸ ਤਰੀਕੇ ਨਾਲ ਲੜ ਰੱਖ ਲੈਣਾ। ਤੇ ਫੇਰ ਕੀ ਕਰਨਾ, ਜਿਸ ਤਰੀਕੇ ਨਾਲ ਆਪਾਂ ਦਸਤਾਰ ਖੋਲ੍ਹਦੇ ਹੁੰਦੇ ਹੈਗੇ, ਇਹਨੂੰ ਆਹ ਕੱਪੜੇ ਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਖੋਲ੍ਹ ਕੇ ਤੇ ਇਹ ਸਿਰ ਦੇ ਉੱਤੇ ਲੈ ਜਾਣਾ। ਸਿਰ ਦੇ ਉੱਤੇ ਲਿਜਾ ਕੇ ਇੱਥੋਂ ਤੇ ਮੈਂ ਕੀ ਕਰਦਾ ਹੁੰਦਾ, ਜ਼ਿਆਦਾਤਰ ਹਰੇਕ ਬੰਦੇ ਦਾ ਆਪਦਾ ਆਪਦਾ ਬੇਸ ਤਿਆਰ ਕਰਨ ਦਾ ਤਰੀਕਾ ਹੁੰਦਾ। ਇਹ ਐਡੇ ਐਡੇ ਕੱਪੜੇ ਦੀਆਂ ਤਹਿਆਂ ਲਾ ਕੇ ਵਧੀਆ ਤਰੀਕੇ ਨਾਲ ਮੈਂ ਇੱਥੇ ਕੱਪੜਾ ਰੱਖਦਾ ਹੁੰਦਾ ਹਮੇਸ਼ਾ ਇਸ ਤਰੀਕੇ ਨਾਲ ਉਹ ਕਰਕੇ। ਤੇ ਇਹ ਮਤਲਬ ਕਿ ਇੱਕ ਸਾਈਡ ਤੋਂ ਵਧੀਆ ਤਰੀਕੇ ਦੇ ਨਾਲ ਕੱਪੜਾ ਮਤਲਬ ਕਿ ਰੱਖਿਆ ਜਾਂਦਾ ਤੇ ਪੱਗ ਦੀ ਸ਼ੇਪ ਆ ਜਿਹੜੀ ਇਸ ਦੇ ਕਰਕੇ ਬਹੁਤ ਸੋਹਣੀ ਸ਼ੇਪ ਆ ਜਾਂਦੀ ਹੈ। ਤੇ ਫੇਰ ਆਪਾਂ ਅੱਗੇ ਕੀ ਕਰਨਾ ਹੈ, ਇਹਨੂੰ ਲੜ ਜਿਹਾ ਥੋੜ੍ਹਾ ਜਿਹਾ ਲੜ ਖੋਲ੍ਹ ਕੇ ਇਹਨੂੰ ਮਾੜਾ ਜਿਹਾ ਉਹ ਕਰ ਲੈਣਾ ਵੀ ਤਾਂ ਕਰਕੇ ਆਪਣਾ ਟੋਆ ਟੂਆ ਨਾ ਪਵੇ, ਸਿੱਧਾ ਸਾਫ਼ ਤੇ ਵਧੀਆ ਤਰੀਕੇ ਨਾਲ ਹੋ ਜਾਏ। ਠੀਕ ਹੈ ਜੀ। ਫੇਰ ਇਹੋ ਜਿਹਾ ਇੱਕ ਕੱਪੜਾ ਹੋਰ ਮੈਂ ਰੱਖਦਾ ਹੁੰਦਾ ਤੇ ਇਹ ਕੰਨ ਤੋਂ ਥੋੜ੍ਹਾ ਜਿਹਾ ਅੱਗੇ ਰੱਖਣਾ, ਤਾਂ ਜੋ ਕਰਕੇ ਜਦੋਂ ਆਪਾਂ ਨੂੰ ਫੋਨ ਆਉਂਦਾ ਹੈਗਾ ਕੋਈ ਵੀ, ਆਪਾਂ ਨੂੰ ਫੋਨ ਸੁਣ ਸਕੇ। ਤੇ ਲੜ ਥੋੜ੍ਹਾ ਥੱਲੇ ਲਿਆ ਕੇ ਤੇ ਦੋਨੇ ਪਾਸੋਂ ਸ਼ੇਪ ਆ ਜਿਹੜੀ ਦਸਤਾਰ, ਇਹਦੀ ਦਸਤਾਰ ਦੀ ਦੋਨੇ ਪਾਸੋਂ ਸ਼ੇਪ ਜਿਹੜੀ ਕਿ ਸਾਫ਼ ਆਊਗੀ। ਤੇ ਇਸ ਤਰੀਕੇ ਦੇ ਨਾਲ ਆਪਾਂ ਬੇਸ ਤਿਆਰ ਕਰਨਾ ਹੈ। ਬਾਹਲੇ ਵੀਰਾਂ ਦੇ ਫੋਨ ਆਉਂਦੇ ਸੀਗੇ ਵੀ ਸਾਨੂੰ ਬੇਸ ਨਹੀਂ ਤਿਆਰ ਕਰਨਾ ਆਉਂਦਾ, ਵੀ ਕਿਸ ਤਰੀਕੇ ਨਾਲ ਬੇਸ ਕਰਦੇ ਹੋ, ਜਾਂ ਮਤਲਬ ਕਿ ਮੈਸੇਜ ਆਉਂਦੇ ਸੀਗੇ। ਅਸੀਂ ਇਹ ਵੀਡੀਓ ਜਿਹੜੀ ਹੈ ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ ਪਾਵਾਂਗੇ। ਜਿਹੜੇ ਬੰਦੇ ਦਸਤਾਰ ਸਿੱਖਣਾ ਚਾਹੁੰਦੇ ਆ ਜਾਂ ਕੋਈ ਤੁਹਾਨੂੰ ਟਿਪਸ ਲੈਣੇ ਦਸਤਾਰ ਪ੍ਰਤੀ, ਜਾਂ ਕਿਤੇ ਤੁਹਾਡੀ ਘਾਟ ਰਹਿ ਜਾਂਦੀ ਦਸਤਾਰ ਪ੍ਰਤੀ, ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਸਾਨੂੰ ਮੈਸੇਜ ਵੀ ਕਰ ਸਕਦੇ ਹੋ। ਤੇ ਚੈਨਲ ਨੂੰ ਸਬਸਕ੍ਰਾਈਬ, YouTube ਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਤੁਹਾਨੂੰ ਕਿਸੇ ਵੀ ਚੀਜ਼ ਦੇ ਦਸਤਾਰ ਪ੍ਰਤੀ ਨੌਲੇਜ ਲੈਣੀ ਹੈ ਤੇ ਸਾਨੂੰ ਜ਼ਰੂਰ ਫੋਲੋ ਕਰ ਲਓ ਜੀ। ਅਖੀਰ ਦੇ ਵਿੱਚ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।